ਉਹ ਸਾਨੂੰ ਉਹਨਾਂ ਨੇ ਮਿੱਠੀ ਗੋਲੀ ਦੇਤੀ, ਉਹ ਸਾਨੂੰ ਜੇਲੀ ਜਿਹੜਾ ਜੇਲ੍ਹ 'ਚ ਨਜ਼ਰਬੰਦ ਆ ਸਾਨੂੰ ਜਥੇਦਾਰ ਉਹ ਦੇਤਾ। ਜਦੋਂ ਪ੍ਰੈਕਟੀਕਲ ਤੇ ਵਿਚਰਨ ਲਈ ਗਰਾਊਂਡ ਲੈਵਲ ਤੇ ਤੁਹਾਡੇ ਕੋਲੇ ਜਥੇਦਾਰ ਨਹੀਂ ਤਾਂ ਕੌਮ ਅੱਗੇ ਕਿਵੇਂ ਵਧੂਗੀ? ਉਹ ਤਾਂ ਬੰਦ ਪਿਆ ਜੇ। ਪਾਵਰਫੁੱਲ ਅੰਦਰ ਬੈਠਾ, ਉਹਨੂੰ ਥਾਪਤਾ ਨਹੀਂ ਥਾਪਤਾ, ਥਾਪਤਾ ਖੁਸ਼ੀ ਆ, ਪਰ ਥਾਪਣ ਨਾਲ ਬਾਹਰ ਨਹੀਂ ਆ ਸਕਦੇ। ਤੇ ਜੇ ਅੱਜ ਤੁਸੀਂ ਸਰਬੱਤ ਖਾਲਸੇ ਦੀ ਆਵਾਜ਼ ਮਾਰੋਗੇ ਤੇ ਲੋਕ ਕਹਿਣਗੇ ਵੀ ਜਿਹੜਾ ਜਿਹਾ ਕੁਛ ਪਹਿਲੋਂ ਵਾਲੇ ਸਰਬੱਤ ਖਾਲਸੇ ਨੇ ਝੋਲੀ ਪਾਤਾ ਪੰਥ ਦੀ, ਤੇ ਉਹੋ ਜਿਹਾ ਹੁਣ ਪਾ ਦੇਣਗੇ।
ਹੂੰ
ਅੰਮ੍ਰਿਤਪਾਲ ਸਿੰਘ ਨੇ ਸੰਥਿਆ ਕਿਤੋਂ ਲਈ ਆ?
ਹੂੰ
ਵਾਰਸ ਪੰਜਾਬ ਵਾਲੇ ਨੇ।
ਹੂੰ
ਕਿਸੇ ਇੱਕ ਬੰਦੇ ਦਾ ਨਾਂ ਦੱਸੋ।
ਕਿਹਨਾਂ ਤੋਂ ਲਈ ਹੈ?
ਤੁਸੀਂ ਦੱਸੋ।
ਤੁਸੀਂ ਦੱਸੋ।
ਮੈਨੂੰ ਜੋ ਲਈ ਨਹੀਂ ਕਿਸੇ ਤੋਂ, ਮੇਰੇ ਕੋਲ ਹੈ ਹੀ ਨਹੀਂ ਜਵਾਬ। ਵਿੱਦਿਆ ਗੁਰੂ ਕੌਣ ਆ ਬੰਦੇ ਦਾ ਜਿਹੜਾ ਆਪਾਂ ਜਥੇਦਾਰ ਲਾਉਣਾ?
ਹੂੰ ਹੂੰ
ਉਹ ਬਾਣੇ 'ਚ ਕਦੋਂ ਦਾ, ਉਹਦੀਆਂ ਕੁਰਬਾਨੀਆਂ ਕਿਹੜੀਆਂ ਨੇ?
ਹੂੰ
ਬਾਈ ਕੋਲੇ, ਬਾਈ ਨੂੰ ਇੰਗਲਿਸ਼ ਆਉਂਦੀ ਆ ਜਾਂ ਬਾਈ ਕੋਲੇ ਨੌਲੇਜ ਆ ਅੰਮ੍ਰਿਤਪਾਲ ਸਿੰਘ ਕੋਲੇ, ਠੀਕ ਆ, ਉਹਦੇ ਨਾਲ ਗੱਲਬਾਤ ਕਰ ਸਕਦੇ ਆ।
ਹੂੰ
ਤਾਂ ਵੀ ਆਪਾਂ ਐਂ ਕਰੋ, ਜਪਜੀ ਸਾਹਿਬ ਦੀ ਵਿਆਖਿਆ ਕਰ ਲਈਏ ਤੇ ਆਪਾਂ ਦੋਵੇਂ ਜਾਣੇ ਉਸੇ ਲੈਵਲ ਤੇ ਖੜੇ ਆ ਤੇ ਆਪਾਂ ਗੱਲ ਕਰ ਸਕਦੇ।
ਹੂੰ
ਮੇਰੇ ਲਈ ਇਹ ਜਵਾਬ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਜਪਜੀ ਸਾਹਿਬ ਦੀ ਵਿਆਖਿਆ ਕਰਕੇ ਕਥਾ ਨਹੀਂ ਕਰ ਸਕਦਾ।
ਪਹਿਲਾਂ ਜਿਹੜਾ ਸਮਾਂ ਸੀਗਾ ਐਸਜੀਪੀਸੀ ਜਥੇਦਾਰ ਚੁਣਦੀ ਸੀਗੀ, ਹੁਣ ਵੀ ਐਸਜੀਪੀਸੀ ਚੁਣਦੀ ਹੈ ਤੇ ਬੁੱਢਾ ਦਲ ਦੇ ਕਾਫੀ ਤੌਰ ਤੇ ਜਿਹੜੇ ਜਥੇਦਾਰ ਰਹੇ ਨੇ ਤੇ ਭਾਰਤ ਸਰਕਾਰ ਨੇ ਵੀ ਖਾਸ ਤੌਰ ਦੇ ਉੱਤੇ ਇੱਕ ਜਥੇਦਾਰ ਜਿਹੜਾ ਲਗਾਇਆ ਗਿਆ ਸੀਗਾ, ਪਰ ਸਰਬੱਤ ਖਾਲਸਾ ਇੱਕ ਖਾਸ ਤੌਰ ਦੇ ਉੱਤੇ ਵਿੱਚ ਨਾਮ ਨਿਕਲਿਆ ਜਿਹੜਾ ਸਰਬੱਤ ਖਾਲਸਾ ਜਿਹੜਾ ਚੁਣਦਾ ਸੀਗਾ ਕਿ ਇਹ ਸਾਡਾ ਜਥੇਦਾਰ ਹੈ ਜੋ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਏਗਾ, ਜਿਸ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਦੇ ਵੀ ਨਾਮ ਆਉਂਦਾ। ਤੁਸੀਂ ਕੀ ਮੰਨਦੇ ਹੋ ਕਿ ਹਵਾਰਾ ਸਾਹਿਬ ਹੋਰਾਂ ਦਾ ਯੋਗਦਾਨ ਜਿਹੜਾ ਅਕਾਲ ਤਖਤ ਸਾਹਿਬ ਤੇ ਬਣਦਾ?
ਹਾਂ, ਉਹਨਾਂ ਦੀਆਂ ਕੁਰਬਾਨੀਆਂ ਨੇ।
ਮੰਨਦੇ ਹੋ ਤੁਸੀਂ ਜਥੇਦਾਰ?
ਦੇਖੋ, ਮੈਂ ਮੰਨਦਾ, ਮੈਂ ਇਹ ਚੋਂ ਆਪਾਂ ਬਾਹਰ ਨਹੀਂ ਜਾਵਾਂਗੇ।
ਹੂੰ ਹੂੰ
ਅਕਾਲ ਤਖਤ ਸਾਹਿਬ ਤੇ ਜਥੇਦਾਰ ਉਹਦੇ ਤੌਰ ਤਰੀਕੇ ਤੇ ਉਹਦੇ ਗੁਣ, ਉਹਦੀਆਂ ਕੁਰਬਾਨੀਆਂ ਤੈਅ ਕਰਦੀਆਂ 50% ਤੇ 50% ਉਹਦਾ ਪਹਿਰਾਵਾ ਵੀ ਤੈਅ ਕਰਦਾ।
ਹੂੰ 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 ਹੂੰ
ਸਮਝ ਗਏ?
ਹੂੰ
ਸਰਬੱਤ ਖਾਲਸੇ ਦੀ ਗੱਲਬਾਤ ਕਰੀਏ, ਮੈਂ ਉਮਰ ਥੋੜ੍ਹੀ ਹੋਊਗੀ ਉਦੋਂ, ਨਹੀਂ ਇਹਨਾਂ ਗੱਲਾਂ ਦਾ ਪਤਾ ਸੀ।
ਹੂੰ
ਸਾਡੀ ਕੌਮ, ਸਾਡਾ ਪੰਥ, ਸਾਡਾ ਪੰਜਾਬ ਇਮੋਸ਼ਨਲ ਆ।
ਹੂੰ
ਉਹ ਇੱਕ ਸਮਾਂ ਸੀ ਆਵਾਜ਼ ਮਾਰਨ ਦਾ ਤੇ ਸਾਰੇ ਹੀ ਚਲੇ ਗਏ।
ਹੂੰ
ਇਹ ਨਾ ਸੋਚੋ ਵੀ ਅਕਾਲ ਤਖਤ ਸਾਹਿਬ ਜਾਂ ਉਹ ਤੋਂ ਜਥੇਦਾਰ ਕਿਹੜੇ ਕਿਹੜੇ ਚੁਣੇ ਗਏ।
ਹੂੰ
ਇਹ ਗੱਲ ਦਾ ਜਵਾਬ ਦਿਓ ਵੀ ਉਹ ਚੁਣੇ ਕਿਹਨਾਂ ਨੇ ਸੀ।
ਹੂੰ
ਸਟੇਜ ਨੂੰ ਨਿਗਾਹ 'ਚ ਲਿਆਓ, ਸਟੇਜ ਤੇ ਖੜੇ ਬੰਦਿਆਂ ਦੀ ਗਿਣਤੀ ਕਰੋ।
ਹੂੰ ਕੌਣ ਸੀਗੇ ਉਹ? ਹੂੰ ਹੂੰ
ਸਭ ਨੂੰ ਪਤਾ, ਆਪਾਂ ਇਕੱਲੇ ਇਕੱਲੇ ਦਾ ਨਾਂ ਨਹੀਂ ਲਿਆ ਜਾਂਦਾ। ਜੇ ਹੁਣ ਫੋਟੋ ਹੋਵੇ ਤਾਂ ਆਪਾਂ ਦੱਸੀਏ।
ਹੂੰ ਤੁਸੀਂ ਕਿਸੇ ਇੱਕ ਦਾ ਲੈ ਦਿਓ ਕਿ ਇਹ ਬੰਦੇ ਸੀਗੇ ਜਿਨ੍ਹਾਂ ਨੇ ਚੁਣੇ।
ਨਹੀਂ, ਸਾਰੇ ਹੀ ਸੀ ਤਕਰੀਬਨ, ਬਹੁਤ ਸੀਗੇ, ਮਾਨ ਵਰਗੇ ਸੀਗੇ, ਭਾਈ ਕਾਹਨ ਸਿੰਘ ਵਾਲੇ ਸੀਗੇ, ਕਈ ਸੀ, ਮੈਨੂੰ ਨਹੀਂ ਪਤਾ ਹੈਗਾ। ਆਪਾਂ ਐਵੇਂ ਕਹਿ ਦਈਏ ਕਿਸੇ ਦਾ, ਆਪਾਂ ਕਰੋੜ ਕੇ ਗੱਲ ਨਹੀਂ ਕਰਾਂਗੇ।
ਹੂੰ
ਜਥੇਦਾਰ ਚੁਣੇ ਜਿਨ੍ਹਾਂ ਨੇ ਉਹ ਕਿੱਥੇ ਆ, ਤੇ ਜਿਹੜੇ ਜਥੇਦਾਰ ਚੁਣੇ ਆ,
ਹੂੰ ਹੂੰ ਹੂੰ
ਪਹਿਲਾਂ ਤਾਂ ਸੰਗਤ ਦੇ ਵਿੱਚ ਰੋਹ ਪੈਦਾ ਕਰਤਾ ਵੀ ਤੁਹਾਨੂੰ ਉਹ ਜਥੇਦਾਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਕਦੇ ਬਹਿ ਹੀ ਨਹੀਂ ਸਕਦਾ ਆ ਕੇ, ਜੇਲ੍ਹ 'ਚ ਬੰਦ ਆ।
ਹੂੰ ਹੂੰ
ਜਦੋਂ ਪ੍ਰੈਕਟੀਕਲ ਤੇ ਵਿਚਰਨ ਲਈ ਗਰਾਊਂਡ ਲੈਵਲ ਤੇ ਤੁਹਾਡੇ ਕੋਲੇ ਜਥੇਦਾਰ ਨਹੀਂ ਤਾਂ ਕੌਮ ਅੱਗੇ ਕਿਵੇਂ ਵਧੂਗੀ? ਉਹ ਤਾਂ ਬੰਦ ਪਿਆ ਜੇਲ੍ਹ 'ਚ।
ਹੂੰ। ਜਰਨੈਲ ਹੀ ਹੈ ਨਹੀਂ ਕੋਲ।
ਸਮਝ ਗਏ ਨਾ ਤੁਸੀਂ ਗੱਲ ਨੂੰ?
ਹੂੰ ਹੂੰ
ਸਾਨੂੰ ਭਾਈ ਹਵਾਰਾ ਜੀ ਤੇ ਜਥੇਦਾਰ ਸਾਹਿਬ ਤੇ ਕੋਈ ਕਿੰਤੂ ਨਹੀਂ ਹੈ, ਅਸੀਂ ਕਹਿੰਦੇ ਆ ਉਹਨਾਂ ਨੂੰ ਉਹ ਬਾਹਰ ਆਉਣ ਤੇ ਉਹ ਜਥੇਦਾਰੀ ਸਾਂਭਣ ਆਪਦੀ, ਤੇ ਅਸੀਂ ਉਹਨਾਂ ਦੇ ਹਾਂ ਉਹ ਤੇ ਅਸੀਂ ਉਹਨਾਂ ਦੇ ਥੱਲੇ ਕੰਮ ਕਰਾਂਗੇ, ਸਾਨੂੰ ਹੁਕਮ ਲਾਉਣਗੇ ਸਾਡੀ ਕੌਮ ਦੇ ਜਥੇਦਾਰ ਨੇ।
ਹੂੰ ਹੂੰ। ਕੋਈ ਰੋਡ ਮੈਪ ਹੋਏਗਾ, ਰੋਡ ਮੈਪ ਦੇ ਹਿਸਾਬ ਨਾਲ ਸਾਰੀ ਸੰਗਤ ਨੂੰ ਦੱਸਣਾ। ਹੂੰ ਹੂੰ ਹੂੰ
ਪਰ ਜੇ ਕੌਮ ਦੇ ਜਥੇਦਾਰ ਜੇਲ੍ਹ 'ਚ ਬੰਦ, ਤੁਸੀਂ ਜਥੇਬੰਦੀ ਦਿੱਤੀ ਫਿਰ ਕਰੋ ਬਾਹਰ ਆ ਗਏ, ਤੇ ਜੇ ਬਾਹਰ ਨਹੀਂ ਆਉਣਗੇ ਤੇ ਕਾਨੂੰਨ ਉਹ ਪ੍ਰੈਕਟੀਕਲ ਤੌਰ ਤੇ ਸੰਗਤਾਂ 'ਚ ਵਿਚਰਨਗੇ ਨਹੀਂ, ਤੇ ਫਿਰ ਮੰਨੂਗਾ ਕੌਣ?
ਹੂੰ ਹੂੰ
ਫਿਰ ਯਤੀਮ ਹੀ ਰਹਿ ਕੇ। ਜੇ ਐਡਾ ਇਕੱਠ ਰੱਖਿਆ ਸੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਸਰਬੱਤ ਖਾਲਸਾ ਉਹੀ ਲਾਉਂਦਾ, ਚਲੋ ਉਸ ਗੱਲ ਨੂੰ ਆਪਾਂ ਛੱਡ ਗਏ, ਦੂਜੇ ਤਖਤਾਂ ਦੇ ਵੀ ਤਾਂ ਜਥੇਦਾਰ ਲਾਏ ਸੀ।
ਹੂੰ ਹੂੰ ਹੂੰ
ਕਿਸੇ ਦਾ ਮੇਰੇ ਹਿਸਾਬ ਨਾਲ ਇੱਕ ਦਾ ਅਮਰੀਕ ਸਿੰਘ ਜਨਾਲਾ ਲਾਇਆ,
ਹੂੰ
ਦਾਦੂਵਾਲ ਸਾਹਿਬ ਲਾਏ ਆ, ਤੇ ਧਿਆਨ ਸਿੰਘ ਮੰਡ ਹੋਣੀ ਲਾਏ ਆ, ਮੈਨੂੰ ਇਹ ਤਿੰਨ ਯਾਦ ਨੇ।
ਹੂੰ ਹੂੰ ਹੂੰ
ਉਹ ਕਿੱਥੇ ਆ, ਉਹਨਾਂ ਦੀ ਪ੍ਰਕਿਰਿਆ ਕੀ ਆ?
ਹੂੰ
ਜਿਹੜਾ ਪਾਵਰਫੁੱਲ ਅੰਦਰ ਬੈਠਾ ਉਹਨੂੰ ਥਾਪਤਾ ਨਹੀਂ ਥਾਪਤਾ, ਥਾਪਤਾ ਖੁਸ਼ੀ ਆ, ਪਰ ਥਾਪਣ ਨਾਲ ਬਾਹਰ ਨਹੀਂ ਆ ਸਕਦੇ, ਇਹਦਾ ਦੁੱਖ ਆ।
ਹੂੰ। ਪਰ ਜਿਹੜੇ ਬਾਹਰ ਬੈਠੇ ਉਹਨਾਂ ਉਹ ਨਹੀਂ ਕਾਰਵਾਈਆਂ ਕਰ ਰਹੇ, ਉਹ ਨਹੀਂ ਕੰਮ ਕਰ ਰਹੇ ਜਿਹੜੇ ਬਾਹਰ ਬੈਠੇ ਹੋਏ ਨੇ।
ਕੌਣ ਕੌਣ? NRI? NRI ਨਹੀਂ ਬਾਹਰ ਬੈਠੇ ਇੱਥੇ,
ਹੂੰ। ਨਹੀਂ, ਜਿਹੜੇ ਇੱਥੇ ਬੈਠੇ ਹੋਏ ਨੇ, ਜਿਨ੍ਹਾਂ ਨੂੰ ਜਥੇਦਾਰ ਥਾਪਿਆ ਗਿਆ ਸੀ ਸਰਬੱਤ ਖਾਲਸਾ ਵੱਲੋਂ।
ਮੈਂ ਉਹੀ ਕਹਿਣਾ, ਜਿਨ੍ਹਾਂ ਤੇ ਯਕੀਨ ਆ ਤੇ ਜਿਨ੍ਹਾਂ 'ਚ ਖੁਸ਼ੀ ਆ, ਉਹ ਸਾਨੂੰ ਉਹਨਾਂ ਨੇ ਮਿੱਠੀ ਗੋਲੀ ਦੇਤੀ, ਉਹ ਸਾਨੂੰ ਜੇਲੀ ਜਿਹੜਾ ਜੇਲ੍ਹ 'ਚ ਨਜ਼ਰਬੰਦ ਆ ਸਾਨੂੰ ਜਥੇਦਾਰ ਉਹ ਦੇਤਾ, ਠੀਕ ਆ।
ਹੂੰ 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 ਹੂੰ
ਜਿਹੜੇ ਬੰਦੇ ਇਹਨਾਂ ਦੇ ਅੰਡਰ ਹੀ ਇਹ ਚੱਲਦੇ ਚੁਲਦੇ ਆ ਉਹ ਬਾਹਰ ਨੇ, ਤੇ ਉਹਨਾਂ ਇੱਕ ਕੰਮ ਕੋਈ ਇੱਕ ਕੰਮ ਕਿਸੇ ਦਾ ਕੋਈ ਕੰਮ ਨਹੀਂ ਸੰਗਤ ਨੂੰ ਦੀਂਦਾ, ਖੁਸ਼ ਨਹੀਂ ਹੈ ਸੰਗਤ।
ਹੂੰ ਹੂੰ
ਤੇ ਜੇ ਅੱਜ ਤੁਸੀਂ ਸਰਬੱਤ ਖਾਲਸੇ ਦੀ ਆਵਾਜ਼ ਮਾਰੋਗੇ ਤੇ ਲੋਕ ਕਹਿਣਗੇ ਵੀ ਜਿਹੜਾ ਜਿਹਾ ਕੁਛ ਪਹਿਲੋਂ ਵਾਲੇ ਸਰਬੱਤ ਖਾਲਸੇ ਨੇ ਝੋਲੀ ਪਾਤਾ ਪੰਥ ਦੀ, ਤੇ ਉਹੋ ਜਿਹਾ ਹੁਣ ਪਾ ਦੇਣਗੇ।
ਹੂੰ ਹੂੰ ਹੂੰ
ਜਥੇਦਾਰ ਲਾਉਣਾ ਵੀ ਬਹੁਤ ਵੱਡੀ ਗੱਲ ਆ, ਕਿਹਨੂੰ ਲਾ ਰਹੇ ਆ ਇਹ ਵੀ ਬਹੁਤ ਵੱਡੀ ਗੱਲ ਆ, ਤੇ ਜਥੇਬੰਦ ਲਾਉਣ ਲਈ ਇਕੱਠ ਕਰਨ ਵਾਲਾ ਬੰਦਾ ਆਵਾਜ਼ ਕੌਣ ਮਾਰ ਰਿਹਾ ਇਹਨੂੰ, ਇਹ ਵੀ ਬਹੁਤ ਵੱਡੀ ਗੱਲ ਆ।
ਹੂੰ ਹੂੰ
ਸਮਝਦੇ ਨਾ ਮੇਰੀ ਗੱਲ ਨੂੰ?
ਹੂੰ। ਕੀ ਲੱਗਦਾ ਕਿ ਹੁਣ ਸੱਦਿਆ ਜਾ ਸਕਦਾ ਸਰਬੱਤ ਖਾਲਸਾ?
ਪਹਿਲੋਂ ਤਾਂ ਸਾਰੇ ਸਿਰ ਜੋੜ ਕੇ ਬੈਠ ਕੇ ਇੱਕ ਉਹ ਬੰਦੇ ਖੜੇ ਕਰਨ ਜਿਹੜੇ ਵਿਸ਼ਵਾਸ ਪਾਤਰ ਹੋਣ।
ਹੂੰ। ਤੁਹਾਡੇ ਧਿਆਨ ਚ ਹੈਗੇ ਕਿ ਇਹ ਵਿਸ਼ਵਾਸ ਪਾਤਰ ਨੇ ਜਿਹੜੇ ਪੰਥ ਦੀ ਗੱਲ ਕਰਨਗੇ?
ਮੈਂ ਉਹੀ ਕਹਿੰਦਾ ਨਾ, ਕਿਸੇ ਦਾ ਕੋਈ ਇੱਦਾਂ ਦੀ ਆਊਟਪੁੱਟ ਹੀ ਨਹੀਂ ਹੈ, ਕਿਸੇ ਬੰਦੇ ਦਾ ਨਾਂ ਲੈ ਦਈਏ ਇੱਕ ਦਾ ਆਪਾਂ,
ਹੂੰ
ਸਮਝ ਗਏ? ਆਪਾਂ ਕਿਸੇ ਦਾ ਨਾਂ ਹੀ ਨਹੀਂ ਲੈ ਸਕਦੇ, ਕਿਸੇ ਦੀ ਕੋਈ ਆਪਾਂ ਕੁਰਬਾਨੀ ਦੀ ਗੱਲ ਨਹੀਂ ਕਰ ਸਕਦੇ। ਨਿੱਜੀ ਨਿੱਜੀ ਲੜਾਈਆਂ ਦੇ ਵਿੱਚ ਚੱਲੀਆਂ ਗੋਲੀਆਂ 'ਚ ਮਾਰੇ ਗਏ ਬੰਦੇ, ਕਤਲ ਹੋਏ ਆ, ਉਹਨਾਂ ਨੂੰ ਸ਼ਹੀਦੀ ਦਾ ਨਾਮ ਦੇ ਦਈਏ, ਇਹ ਵੀ ਮਾੜੀ ਗੱਲ ਆ।
ਹੂੰ ਹੂੰ ਹੂੰ
ਵੀ ਮੈਂ ਕਹਿੰਦਾ ਵੀ ਮੇਰੇ ਨਾਲ ਦੇ ਬੰਦੇ ਜਾਂ ਮੇਰਾ ਪਰਿਵਾਰ ਸ਼ਹੀਦ ਕਰਤਾ।
ਹੂੰ
ਉਹ ਤਾਂ ਇੱਕ ਨਿੱਜੀ ਲੜਾਈ ਆ ਨਾ, ਇੱਕ ਕੁਰਸੀ ਦੀ ਲੜਾਈ ਆ, ਇੱਕ ਗੱਦੀ ਦੀ ਲੜਾਈ ਆ, ਇੱਕ ਜ਼ਮੀਨ ਦੀ ਲੜਾਈ ਆ।
ਹੂੰ ਹੂੰ ਹੂੰ।
ਉਹ ਫਿਰ ਨਿੱਜੀ ਲੜਾਈ ਆ, ਪੰਥ ਦੀ ਲੜਾਈ ਥੋੜੀ ਆ।
ਜਥੇਦਾਰੀ ਦੇ ਪਿੱਛੇ ਕਈ ਮੁੰਡੇ ਨੌਜਵਾਨ ਨੇ, ਉਹ ਕਮੈਂਟ ਕਰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾ ਦਿਓ ਡਿਬਰੂਗੜ੍ਹ ਵਾਲਿਆਂ ਨੂੰ, ਕਿ ਉਹ ਜਥੇਦਾਰੀ ਸਾਂਭਣ, ਉਹਨਾਂ ਦੀ ਕੁਰਬਾਨੀ ਹੈ, ਉਹਨਾਂ ਨੇ ਕੁਰਬਾਨੀ ਕੀਤੀ ਹੈ।
ਹਾਂ,
ਪਿੱਛੇ ਜਿਹੇ ਇਮਾਨ ਸਿੰਘ ਖਾਰਾ ਹੋਰਾਂ ਨੇ ਵੀ ਇਹ ਬਿਆਨ ਦਿੱਤਾ।
ਦੇਖੋ, ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਜਿਹੜੇ ਮੁਖੀ ਨੇ, ਉਹਨਾਂ ਦੀ ਗੱਲਬਾਤ ਕਰਦੇ ਆ ਨਾ, ਉਹ ਧਾਰਮਿਕ ਲਾਈਨ ਤੋਂ ਪੋਲੀਟੀਕਲ ਲਾਈਨ ਦੇ ਵਿੱਚ ਚਲੀ ਗਈ ਉਹ ਜਥੇਬੰਦੀ ਆ।
ਹੂੰ ਜੀ। ਹੂੰ
ਤੇ ਆਪਣੇ ਲੋਕ ਯਤੀਮ ਨੇ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿਹਨੂੰ ਚੁਣਨਾ ਕਿਹਨੂੰ ਨਹੀਂ ਚੁਣਨਾ। ਅਸੀਂ
ਸਿੱਖ ਪੋਲੀਟੀਕਲ ਨਹੀਂ ਹੋ ਸਕਦਾ?
ਧਾਰਮਿਕ ਲਾਈਨ ਦੇ ਵਿੱਚ ਪੋਲੀਟੀਕਲ ਬੰਦਾ ਪਹਿਲਾਂ ਕਿਵੇਂ ਸਕਦਾ?
ਮੀਰੀ ਪੀਰੀ ਦਾ ਸਿਧਾਂਤ ਹੈ।
ਮੀਰੀ ਪੀਰੀ ਦਾ ਸਿਧਾਂਤ ਹੋ ਸਕਦਾ ਵਾ, ਪਰ ਇਹ ਗੱਲਬਾਤ ਹੋਰ ਤਰ੍ਹਾਂ ਦੀ ਆ।
ਹੂੰ
ਫਿਰ ਤਾਂ ਆਪਾਂ ਐਂ ਕਹਾਂਗੇ bhagwantman ਦਾਰੂ ਛੱਡ ਦੂਗਾ, ਕੇਸ ਦਾੜੀ ਰੱਖ ਕੇ ਅੰਮ੍ਰਿਤ ਛਕ ਲੂਗਾ, ਉਹਦੇ ਕੋਲ ਪਾਵਰ ਵੀ ਆ।
ਹੂੰ ਪਰ ਕੰਪੇਅਰ ਨਹੀਂ ਕੀਤਾ ਜਾ ਸਕਦਾ ਭਗਵੰਤ ਮਾਨ ਨਾਲ ਅੰਮ੍ਰਿਤਪਾਲ ਨੂੰ।
ਅੰਮ੍ਰਿਤਪਾਲ ਸਿੰਘ ਸਾਡਾ ਭਰਾ ਵਾ, ਪੰਥ ਦਾ ਉਹ ਸਰਮਾਇਆ ਕਹਿ ਸਕਦੇ ਉਹਨਾਂ ਨੂੰ, ਆਪਾਂ ਉਹਨਾਂ ਨਾਲ ਕੰਪੇਅਰ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਤੁਸੀਂ ਪੋਲੀਟੀਕਲ ਗੱਲ ਕੀਤੀ ਆ ਵੀ ਫਿਰ ਪੋਲੀਟੀਕਲ ਬੰਦਾ ਨਹੀਂ ਬਹਾ ਸਕਦੇ, ਫਿਰ ਪੋਲੀਟੀਕਲ ਤਾਂ MLA MP ਹੋਰ ਖੜੇ ਹੋ ਜਾਣਗੇ।
ਹੂੰ ਹੂੰ ਹੂੰ
ਜਿਹਦੀ ਪੰਥ ਲਈ ਕੁਰਬਾਨੀ ਆ, ਪੰਥ ਦੇ ਵਿੱਚ ਹੀ ਰਹਿ ਰਿਹਾ, ਪੰਥ ਦੇ ਵਿੱਚ ਹੀ ਉਹਨੇ ਸਾਰਾ ਕੁਝ ਆਪਦਾ ਕੁਰਬਾਨ ਕਰਤਾ, ਉਹਦੇ ਲਈ ਤਾਂ ਕਿਸੇ ਦੀ ਕੋਈ ਕਿੰਤੂ ਪਰੰਤੂ ਹੀ ਨਹੀਂ ਹੈ।
ਹੂੰ ਹੂੰ
ਅੰਮ੍ਰਿਤਪਾਲ ਸਿੰਘ ਮੰਨ ਲਓ 70% ਲੋਕ ਕਹਿੰਦੇ ਆ ਬਾਈ ਅੰਮ੍ਰਿਤਪਾਲ ਸਿੰਘ ਸੰਧੂ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾ।
ਹੂੰ
ਤੁਸੀਂ ਇਹ ਗੱਲ ਸਵਾਲ ਕੀਤਾ ਨਾ, ਸੰਗਤ ਕਹਿੰਦੀ ਤੁਹਾਡਾ ਇਹ ਸਵਾਲ ਆ, ਸੰਗਤ ਦਾ ਸਵਾਲ ਤੁਹਾਡੇ ਰਾਹੀਂ ਮੈਨੂੰ ਹੋ ਗਿਆ।
ਹੂੰ ਸੰਗਤ ਕਹਿੰਦੀ ਹੈ, ਜੀ ਜੀ ਜੀ। ਹੂੰ
ਓਕੇ, ਫਿਰ ਕੁਛ ਕੁ ਬੰਦੇ ਪ੍ਰੈਕਟੀਕਲ ਰੂਪ ਤੇ ਵੇਖਣਗੇ ਅੰਮ੍ਰਿਤਪਾਲ ਸਿੰਘ ਨੂੰ।
ਹੂੰ ਹੂੰ
ਅੰਮ੍ਰਿਤਪਾਲ ਸਿੰਘ ਨੇ ਸੰਥਿਆ ਕਿਤੋਂ ਲਈ ਆ?
ਹੂੰ
ਵਾਰਸ ਪੰਜਾਬ ਵਾਲੇ ਨੇ।
ਹੂੰ
ਕਿਸੇ ਇੱਕ ਬੰਦੇ ਦਾ ਨਾਂ ਦੱਸੋ।
ਕਿਹਨਾਂ ਤੋਂ ਲਈ ਹੈ?
ਤੁਸੀਂ ਦੱਸੋ।
ਤੁਸੀਂ ਦੱਸੋ।
ਮੈਨੂੰ ਜੋ ਲਈ ਨਹੀਂ ਕਿਸੇ ਤੋਂ, ਮੇਰੇ ਕੋਲ ਹੈ ਹੀ ਨਹੀਂ ਜਵਾਬ।
ਹੂੰ ਸੰਥੇ ਨਹੀਂ ਕੀਤੀ ਉਹਨਾਂ ਨੇ।
ਮੈਨੂੰ ਪਤਾ ਹੀ ਨਹੀਂ।
ਹੂੰ ਹੂੰ
ਉਹ ਮੰਨ ਲਓ ਉੱਥੇ ਦਾੜੀ ਰੱਖ ਕੇ, ਕੇਸ ਦਾੜੀ ਰੱਖ ਕੇ ਆਏ, ਇੱਥੇ ਆ ਕੇ ਅੰਮ੍ਰਿਤ ਛਕਿਆ,
ਹੂੰ ਹੂੰ
ਠੀਕ ਆ।
ਹੂੰ
ਆਪਾਂ ਮੰਨ ਲਓ ਆਪਾਂ ਇਹ ਕਹਿ ਸਕਦੇ ਹਾਂ ਵੀ ਚਾਹੇ ਪਰਿਵਾਰ ਤੋਂ ਵੀ ਜਵਾਬ ਲਈਏ, ਮੈਂ ਬਾਈ ਨੂੰ ਪੁੱਛਿਆ ਵੀ ਸੀ ਪਰ ਉਹਨਾਂ ਕੋਲ ਜਵਾਬ ਨਹੀਂ ਸੀ, ਮੈਂ ਖੁਦ ਪੁੱਛਿਆ ਸੀ ਬਾਈ ਨੂੰ।
ਹੂੰ ਤੁਸੀਂ ਪ੍ਰਚਾਰ ਵੀ ਕੀਤਾ ਉਹਨਾਂ ਦੇ ਹੱਕ 'ਚ।
ਪਰ ਚਾਰ ਹੱਕ 'ਚ ਕਿਹੜਾ ਕੀਤਾ ਇਹ ਮਾਇਨੇ ਰੱਖਦਾ, ਠੀਕ ਆ।
ਹੂੰ ਹੂੰ
ਹੁਣ ਪਹਿਲੀ ਗੱਲ ਇਹ ਆ ਵੀ ਵਿੱਦਿਆ ਗੁਰੂ ਕੌਣ ਆ ਬੰਦੇ ਦਾ ਜਿਹੜਾ ਆਪਾਂ ਜਥੇਦਾਰ ਲਾਉਣਾ, ਉਹ ਬਾਣੇ 'ਚ ਕਦੋਂ ਦਾ, ਉਹਦੀਆਂ ਕੁਰਬਾਨੀਆਂ ਕਿਹੜੀਆਂ ਨੇ।
ਹੂੰ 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 ਹੂੰ
ਜੇ ਬਾਈ ਕੋਲੇ, ਬਾਈ ਨੂੰ ਇੰਗਲਿਸ਼ ਆਉਂਦੀ ਆ ਜਾਂ ਬਾਈ ਕੋਲੇ ਨੌਲੇਜ ਆ ਅੰਮ੍ਰਿਤਪਾਲ ਸਿੰਘ ਕੋਲੇ, ਠੀਕ ਆ, ਉਹਦੇ ਨਾਲ ਗੱਲਬਾਤ ਕਰ ਸਕਦੇ ਆ।
ਹੂੰ
ਜੇ ਪੰਥਕ ਮਸਲਿਆਂ ਦੇ ਵਿੱਚ ਗੁਰਬਾਣੀ ਦੀ ਵਿਚਾਰਧਾਰਾ ਦੀ ਲੋੜ ਪੈ ਗਈ
ਹੂੰ
ਤੇ ਉਹ ਕਹਿਣਗੇ ਵੀ ਚਲੋ ਠੀਕ ਆ, ਵੀ ਆਪਾਂ ਐਂ ਕਰੋ ਜਪਜੀ ਸਾਹਿਬ ਦੀ ਵਿਆਖਿਆ ਕਰ ਲਈਏ, ਤੇ ਆਪਾਂ ਦੋਵੇਂ ਜਾਣੇ ਉਸੇ ਲੈਵਲ ਤੇ ਖੜੇ ਆ ਤੇ ਆਪਾਂ ਗੱਲ ਕਰ ਸਕਦੇ।
ਹੂੰ
ਮੇਰੇ ਲਈ ਇਹ ਜਵਾਬ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਜਪਜੀ ਸਾਹਿਬ ਦੀ ਵਿਆਖਿਆ ਕਰਕੇ ਕਥਾ ਨਹੀਂ ਕਰ ਸਕਦਾ।
ਹੂੰ
ਤੇ ਜਥੇਦਾਰ ਆਪਾਂ ਸਾਰੇ ਪੰਥ ਦਾ ਲਾਉਣਾ ਨਾ, ਤੁਸੀਂ ਗੱਲ ਸਮਝਦੇ ਆ।
ਹੂੰ ਹੂੰ
ਉਹਨਾਂ ਦੀਆਂ ਕੁਰਬਾਨੀਆਂ ਹੈ, ਉਹਨਾਂ ਨੂੰ ਉਹਨਾਂ ਦੇ ਯੋਗ, ਉਹਨਾਂ ਦੇ ਯੋਗ ਜੋ ਲੈਵਲ ਆ ਉਹਦਾ ਦਿੱਤਾ ਸੰਗਤ ਨੇ।
ਹੂੰ
ਉਹਨਾਂ ਨੇ ਪ੍ਰਚਾਰ ਸ਼ੁਰੂ ਕੀਤਾ, ਉਹਨਾਂ ਲਈ ਸੰਗਤ ਜੁੜੀ, ਅਸੀਂ ਵੀ ਗਏ।
ਹੂੰ ਹੂੰ ਹੂੰ
ਉਹ MP ਖੜ ਗਏ, ਇਹ ਗੱਲ ਆ ਗਈ ਵੀ ਉਹ ਜਿੱਤ ਕੇ ਬਾਹਰ ਆ ਜਾਣਗੇ, ਅਸੀਂ ਵੀ ਪ੍ਰਚਾਰ ਕੀਤਾ, ਅਸੀਂ ਪਿੱਛੇ ਥੋੜੀ ਹੋਏ ਆ।
ਹੂੰ
ਗਰਮੀਆਂ ਦੇ ਵਿੱਚ ਬਾਈ ਜੀ ਤੌਲਗੇ ਪਾਣੀ ਨਾਲ ਠੰਡੇ ਕਰ ਕਰਕੇ ਗੱਡੀ ਨੂੰ ਠੰਡੀ ਕਰਦੇ ਸੀ ਉੱਤੇ ਖੜਨ ਵਾਸਤੇ ਵੀ ਉਹਦੇ ਲਈ ਪ੍ਰਚਾਰ ਕਰਨਾ, ਧੁੱਪਾਂ 'ਚ ਹੀ ਸੜੇ ਆ।
ਹੂੰ ਬਿਲਕੁਲ।
ਉਹਦਾ ਜਿਹੜਾ ਲੈਵਲ ਸੀ ਉਹਦੇ ਲਈ ਉਹਦਾ ਸਾਥ ਦਿੱਤਾ।
ਹੂੰ
ਜੇ ਪੰਥਕ ਮਸਲੇ ਦੇ ਵਿੱਚ ਭਾਈ ਸਾਹਿਬ ਨੂੰ ਕਹਿਣਗੇ ਵੀ ਜਥੇਦਾਰ ਸਾਹਿਬ ਲਾ ਦਿਓ, ਉਹਦੇ ਲਈ ਫਿਰ ਟੈਸਟ ਹੋਊਗਾ ਨਾ ਇੱਕ, ਟੈਸਟ ਤਾਂ ਹੋਊਗਾ।
ਹੂੰ ਹੂੰ ਉਹ ਤਾਂ ਜ਼ਰੂਰੀ ਹੈ ਕਿਸੇ ਵੀ ਕਲਾਸ ਦੇ ਵਿੱਚ ਅਗਰ ਐਡਮਿਸ਼ਨ ਲੈਣੀ ਹੈ ਅੱਗੇ, ਉਹ ਸਕੂਲ ਦੇ ਵਿੱਚ ਖਾਸ ਤੌਰ ਤੇ ਲੈਤਾ ਜਾਂਦਾ ਟੈਸਟ।
ਟੈਸਟ ਹਾਂ, ਜੇ ਤੁਸੀਂ ਫਿਜ਼ੀਕਲ ਐਜੂਕੇਸ਼ਨ ਦੇ ਸਰੀਰਕ ਸਿੱਖਿਆ ਦੇ ਟੀਚਰ ਆ, ਤੁਹਾਡਾ ਜਿਹੜਾ ਪੇਪਰ ਆ 10 ਵਾਲਾ ਪਾਸ ਆ, ਇਦਾਂ ਹੀ ਆ ਨਾ।
ਹੂੰ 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 ਜੀ।
ਜੇ ਤੁਸੀਂ ਟੀਚਰ ਆ ਫਿਰ ਤੁਸੀਂ ਤੇਤੀਆਂ ਵਾਲੇ ਪਾਸ ਆ, ਇਦਾਂ ਹੀ ਆ।
ਹੂੰ ਹੂੰ
ਜੇ ਤੁਸੀਂ ਪ੍ਰਿੰਸੀਪਲ ਲੱਗਣਾ ਤੇ ਫਿਰ ਉਹਨਾਂ ਤੋਂ ਤਾਂ ਉੱਚਾ ਉੱਠਣਾ ਪਊਗਾ ਨਾ। ਤੇ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਆ ਉਹ ਪ੍ਰਿੰਸੀਪਲ ਤੋਂ ਵੀ ਉੱਤੇ ਆ।
ਹੂੰ ਹੂੰ
ਤੁਸੀਂ ਗੱਲ ਸਮਝ ਗਏ ਨਾ?
ਹੂੰ ਬਿਲਕੁਲ।
ਫਿਰ ਜੇ ਮੈਨੂੰ ਊੜਾ ਆੜਾ ਨਹੀਂ ਆਉਂਦਾ, ਮੈਂ ਨਾਨ ਮੈਡੀਕਲ ਦੇ ਪੇਪਰਾਂ ਦੇ ਵਿੱਚ ਨਹੀਂ ਬਹਿ ਸਕਦਾ।
ਹੂੰ
ਮੈਂ ਪੰਜਵੀਂ ਦੇ ਪੇਪਰ ਦੇ ਕੇ ਮੈਂ ਕਿਵੇਂ ਕਹਿ ਦੂੰਗਾ ਮੈਨੂੰ ਪਲੱਸ 1 ਨਾਨ ਮੈਡੀਕਲ ਕਰਾ ਦਿਓ?
ਹੂੰ
ਇਹੀ ਸਿਸਟਮ ਇੱਥੇ ਲਾਗੂ ਹੁੰਦਾ ਵੀ ਅੰਮ੍ਰਿਤਪਾਲ ਸਿੰਘ ਦਾ ਜੀਵਨ, ਉਹਦੀ ਵਿੱਦਿਆ, ਉਹਦਾ ਜਿਹੜਾ ਰਹਿਣ ਸਹਿਣ, ਤੇ ਉਹਨੂੰ ਕੀ ਗੁਰਬਾਣੀ ਬਾਰੇ ਪਤਾ, ਕਦੋਂ ਗੁਰਬਾਣੀ ਦੀ ਕਿੱਥੋਂ ਸ਼ੁਰੂ ਹੋਈ ਆ।
ਹੂੰ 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 ਹੂੰ
ਜੇ ਦਸਵੇਂ ਪਾਤਸ਼ਾਹ ਨੇ ਸਾਨੂੰ ਨਿਤਨੇਮ ਦਿੱਤਾ, ਉਦੋਂ ਪਹਿਲਾਂ ਫਿਰ ਨਿਤਨੇਮ ਦੀਆਂ ਪੰਜੇ ਬਾਣੀਆਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਕਿਹੜਾ ਨਿਤਨੇਮ ਸੀ?
ਹੂੰ
ਨਿਤਨੇਮ ਦੀਆਂ ਬਾਣੀਆਂ ਇਕੱਠੀਆਂ ਕਦੋਂ ਕੀਤੀਆਂ ਗਈਆਂ, ਕਿਹਨੇ ਕੀਤੀਆਂ?
ਹੂੰ ਹੂੰ
ਐਡੀਆਂ ਐਡੀਆਂ ਮਹਿੰਗੀਆਂ ਗੱਲਾਂ ਨੇ ਜਿਹੜੀਆਂ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ, ਤੇ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਆਪਾਂ ਨਿਯੁਕਤੀ ਕਰ ਸਕਦੇ ਹਾਂ।
ਹੂੰ ਹੂੰ
ਤੇ ਵੀ ਆਹ ਬੰਦੇ ਨੂੰ ਯਾਰ ਆਹ ਸਵਾਲ ਕੀਤਾ ਸੀ, ਉਹਦਾ ਜਵਾਬ ਇਹਦੇ ਬੰਦੇ ਕੋਲੇ ਹੈ, ਤੇ ਇਹ ਬੰਦਾ ਪੰਥ ਨੂੰ ਅੱਗੇ ਲਿਜਾ ਸਕਦਾ, ਉਹਦੇ ਸਰੋਪਾ ਪਾ ਦੋ।
ਹੂੰ ਹੂੰ
ਇਮੋਸ਼ਨਲ ਹੋ ਕੇ ਨਹੀਂ, ਇਮੋਸ਼ਨਲ ਹੋ ਕੇ ਤਾਂ ਬਥੇਰਾ ਮੈਨੂੰ ਕਹਿੰਦੇ ਰਹਿੰਦੇ ਆ
ਹੂੰ ਹੂੰ ਵੀ ਤੁਹਾਡੇ ਹੱਥ 'ਚ ਸੇਵਾ ਸੰਭਾਲਣੀ ਚਾਹੀਦੀ ਹੈ ਤਖਤ ਦੀ, ਵੀ ਜਥੇਦਾਰ ਬਣ ਜਾਓ ਸ਼੍ਰੀ ਅਕਾਲ ਤਖਤ ਸਾਹਿਬ ਦੇ।
ਅਕਾਲ ਤਖਤ ਸਾਹਿਬ ਦਾ ਜਥੇਦਾਰ ਜਾਂ ਜਥੇਦਾਰ ਸਾਹਿਬ, ਹਾਂ ਐਦਾਂ ਕਹਿੰਦੇ ਰਹਿੰਦੇ ਆ ਨਾ, ਕਹਿੰਦੇ ਰਹਿੰਦੇ ਆ, ਮੈਂ ਇੰਟਰਨੈਟ ਤੇ ਦੇਖਦਾ, ਤੇ ਆਪਾਂ ਉਹ ਚੀਜ਼ ਨੂੰ ਇਗਨੋਰ ਕਰਦੇ ਆ ਕਿ ਕਾਬਲੀਅਤ ਹੀ ਹੈ ਨਹੀਂ ਗੇ।
ਹੂੰ ਹੂੰ
ਅਸੀਂ ਤਾਂ ਦੂਜਾ ਵੀ ਸਾਨੂੰ ਬਾਣਾ ਹੀ ਮਿਲ ਗਿਆ ਇਸ ਜਨਮ ਦੇ ਵਿੱਚ, ਤੇ ਨਿਤਨੇਮ ਬਖਸ਼ਤਾ ਮਹਾਰਾਜ ਨੇ, ਸਿੱਖ ਸਾਨੂੰ ਫਤਿਹ ਬੁਲਾ ਦਿੰਦੇ ਆ ਜਾਂ ਸਾਡੀ 10 ਬੰਦੇ ਸੁਣ ਖੜ ਕੇ ਗੱਲ ਸੁਣ ਲੈਂਦੇ, ਇੰਨਾ ਹੀ ਬਹੁਤ ਆ।
ਹੂੰ
ਅਸੀਂ ਉੱਥੋਂ ਤੱਕ ਹੈ ਨਹੀਂ, ਸਾਨੂੰ ਪਤਾ ਅਸੀਂ ਉੱਥੋਂ ਤੱਕ ਹੈ ਹੀ ਨਹੀਂ।
ਹੂੰ
ਤੇ ਜੇ 100 ਬੰਦਾ 100% ਖੜੇ ਹੋ ਕੇ ਮੂਹਰੇ ਲਾਉਣਗੇ, ਅਸੀਂ ਤਾਂ ਵੀ ਇਹ ਗੱਲਬਾਤ ਕਰਦੇ ਆ ਵੀ ਭਾਈ ਸਾਹਿਬ ਵੀ ਸਾਡੇ ਵਿੱਚ ਆਹ ਔਗਣ ਨੇ, ਅਸੀਂ ਇਸ ਚੀਜ਼ ਦੇ ਹੱਕਦਾਰ ਨਹੀਂ ਹੈ।
ਹੂੰ ਹੂੰ ਹੂੰ
ਇਹ ਇਦਾਂ ਦੀਆਂ ਗੱਲਾਂ ਬਾਤਾਂ ਨੇ, ਉਹ ਤਾਂ ਬਹੁਤ ਔਖਾ ਪੈਂਡਾ, ਉਹ ਉੱਥੋਂ ਤੱਕ ਪਹੁੰਚਣਾ ਬਹੁਤ ਔਖਾ।
ਹੂੰ ਬਿਲਕੁਲ। ਬਹੁਤ ਸ਼ੁਕਰੀਆ। Amritpal Singh Mehron ਸਾਡੇ ਨਾਲ ਸੀਗੇ, ਤਾਂ ਅਸੀਂ ਗੱਲਬਾਤ ਕੀਤੀ ਹੈ, ਵੱਖ-ਵੱਖ ਮੁੱਦੇ ਸੀਗੇ।